ਹਾਂਜੀ ਦੋਸਤੋ, ਪੰਜਾਬੀ ਰਿਸ਼ਤੇ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਤੁਸੀਂ ਵੀ ਆਪਣੇ ਚੈਨਲ ਤੇ ਆਪਣੇ ਬੱਚਿਆਂ ਦੀ ਐਡ ਲਗਵਾ ਸਕਦੇ ਹੋ ਜੀ ਤੇ ਘਰ ਬੈਠੇ ਵੇਖ ਸਕਦੇ ਹੋ ਤੁਸੀਂ ਉਹਨਾਂ ਦੇ ਮਨਪਸੰਦ ਦੇ ਰਿਸ਼ਤੇ। ਹਰ ਇੱਕ ਜਾਤ ਦਾ ਰਿਸ਼ਤਾ ਦਿੱਤਾ ਗਿਆ ਜੀ ਆਪਣੇ ਪੇਜ ਤੇ ਚੈਨਲ ਦੇ ਉੱਪਰ। ਤੁਸੀਂ ਮਨਪਸੰਦ ਦੇ ਰਿਸ਼ਤੇ ਲੱਭ ਸਕਦੇ ਹੋ ਜੀ ਤੇ ਆਪਣੀ ਐਡ ਲਗਵਾ ਸਕਦੇ ਹੋ। ਦੋਸਤੋ, ਤੁਸੀਂ ਐਡ ਲਗਵਾਉਣ ਦੇ ਲਈ ਲਿਖੀ ਜਾਣਕਾਰੀ ਸਾਨੂੰ ਸਾਡੇ WhatsApp number ਤੇ ਭੇਜੋ। ਐਡ ਦੀ ਫੀਸ ਤੇ ਪ੍ਰੋਸੈਸ ਤੁਹਾਨੂੰ ਦੱਸ ਦਿੱਤਾ ਜਾਵੇਗਾ। ਹਰ ਇੱਕ ਰਿਸ਼ਤੇ ਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਕਰੋ ਜੀ ਤੇ ਪੁੱਛਗਿੱਛ ਕਰੋ, ਉਸ ਤੋਂ ਬਾਅਦ ਹੀ ਆਪਣਾ ਰਿਸ਼ਤਾ ਪੱਕਾ ਕਰੋ ਜੀ। ਸੋ ਅੱਜ ਦਾ ਪਹਿਲਾ ਰਿਸ਼ਤਾ ਹੈ ਜੀ ਲੜਕੀ ਦਾ। ਨਾਮ ਕੌਰ, ਉਮਰ 35 ਸਾਲ ਹੈ ਜੀ ਲੜਕੀ ਦੀ, ਕੱਦ 5 ਫੁੱਟ 6 ਇੰਚ, ਪੜ੍ਹਾਈ ਕਰੀ ਹੈ ਜੀ MCA post graduation. ਭਰਾ ਇੱਕ ਮੈਰਿਡ, ਕੈਨੇਡਾ ਦੇ ਵਿੱਚ ਸੈਟਲ ਆ ਲੜਕੀ ਦਾ। ਪਿਤਾ ਪੰਜਾਬ ਪੁਲਿਸ ਤੋਂ ਰਿਟਾਇਰਡ ਨੇ ਜੀ, ਮਾਤਾ ਹਾਊਸ ਵਾਈਫ ਨੇ। ਕੰਮਕਾਰ ਹੈ ਜੀ ਲੜਕੀ ਕੈਨੇਡਾ ਦੇ ਵਿੱਚ ਹੈ। ਪਰਿਵਾਰ ਦੀ ਮੰਗ ਹੈ ਜੀ ਮੁੰਡੇ ਨੇ ਗ੍ਰੈਜੂਏਟ ਜਾਂ ਪੋਸਟ ਗ੍ਰੈਜੂਏਸ਼ਨ ਕੀਤੀ ਹੋਵੇ, ਵੈਸ਼ਣੂ ਪਰਿਵਾਰ ਹੋਵੇ ਜੀ, ਨਸ਼ਾ ਰਹਿਤ ਤੇ ਵਧੀਆ ਪਰਿਵਾਰ ਹੋਵੇ ਜੀ, ਨੌਕਰੀ ਜਾਂ ਆਪਣਾ ਵਧੀਆ ਬਿਜ਼ਨਸ ਕਰਦਾ ਹੋਵੇ। ਕੈਨੇਡਾ ਵਾਲੇ ਲੜਕੇ ਨੂੰ ਪਹਿਲ ਹੈ ਜੀ। ਕਾਲੀ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ, ਤੁਸੀਂ ਸਿੱਧੀ ਗੱਲਬਾਤ ਇਹਨਾਂ ਨਾਲ ਕਰ ਸਕਦੇ ਹੋ ਤੇ ਆਪਣਾ ਰਿਸ਼ਤਾ ਪੱਕਾ ਕਰ ਸਕਦੇ ਹੋ ਜੀ। ਸੋ ਐਡ ਪਵਾਉਣ ਲਈ ਜੋ ਲਾਲ ਪੱਟੀ ਦੇ ਵਿੱਚ ਨੰਬਰ ਚੱਲ ਰਿਹਾ ਜੀ, ਤੁਸੀਂ ਸਾਡੇ ਨਾਲ ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ ਦੋਸਤੋ। ਅਗਲਾ ਰਿਸ਼ਤਾ ਲੜਕੇ ਦਾ ਹੈ ਜੀ, ਨਾਮ ਸਿੰਘ, ਪਤਾ ਲੁਧਿਆਣਾ ਦਾ ਲੜਕਾ ਹੈ। ਕਾਸਟ ਮੁੰਡੇ ਦੀ ਮਜ਼੍ਹਬੀ ਸਿੱਖ ਹੈ ਜੀ, ਗੋਤ ਬਾਲੂ ਤੇ ਸਹੋਤਾ। ਉਮਰ 7/6/1996 ਦੇ ਵਿੱਚ ਡੇਟ ਆਫ ਬਰਥ ਹੈ ਜੀ। ਕੱਦ 6 ਫੁੱਟ ਹੈ ਤੇ ਪੜ੍ਹਾਈ ਮੁੰਡੇ ਨੇ ਪਲੱਸ 2 ਪਾਸ ਕਰੀ ਹੈ। ਭੈਣਾਂ ਇਹਨਾਂ ਦੀਆਂ ਦੋ ਨੇ ਜੀ, ਅਨਮੈਰਿਡ ਨੇ। ਫੈਮਿਲੀ ਦੇ ਵਿੱਚ ਮਾਤਾ ਪਿਤਾ ਨੇ ਜੀ, ਲਾਇਰ ਤੇ ਅਕਾਊਂਟੈਂਟ ਨੇ। ਕੰਮਕਾਰ ਹੈ ਜੀ ਇਲੈਕਟ੍ਰਿਸਿਟੀ ਮਕੈਨਿਕ ਤੇ ਸ਼ੂਅ ਦੀ ਸ਼ਾਪ ਹੈ ਜੀ ਮੁੰਡੇ ਦੀ, ਤੇ ਨਾਲ ਹੀ ਟੈਕਸੀ ਕਾਰ ਸਰਵਿਸ ਦਾ ਕੰਮ ਕਰਦੇ ਨੇ ਜੀ, ਆਪਣੀ ਟੈਕਸੀ ਹੈ ਇਹਨਾਂ ਦੀ। ਸੋ ਮੰਗ ਹੈ ਜੀ ਪਰਿਵਾਰ ਦੀ, ਕੁੜੀ ਪਲੱਸ 2 ਪਾਸ ਹੋਵੇ, ਘਰੇਲੂ ਹੋਵੇ, ਬਿਊਟੀ ਪਾਰਲਰ ਜਾਂ ਬੁਟੀਕ ਦਾ ਕੰਮ ਜਾਣਦੀ ਹੋਵੇ ਲੜਕੀ। ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ ਜੀ, ਡਾਇਰੈਕਟ ਗੱਲਬਾਤ ਕਰਕੇ ਪਰਿਵਾਰ ਤੋਂ ਪੂਰੀ ਜਾਣਕਾਰੀ ਤੁਸੀਂ ਲੈ ਸਕਦੇ ਹੋ। ਅਗਲਾ ਰਿਸ਼ਤਾ ਲੜਕੀ ਦਾ ਹੈ ਜੀ, ਨਾਮ ਕੌਰ, ਪਤਾ ਲੁਧਿਆਣਾ ਸ਼ਹਿਰ ਦੀ ਲੜਕੀ ਹੈ। ਕਾਸਟ SC ਰਵਿਦਾਸੀਏ, ਉਮਰ 10 ਮਾਰਚ 1996, ਜਨਮ ਸਥਾਨ ਲੁਧਿਆਣਾ, ਕੱਦ ਲੜਕੀ ਦਾ 5 ਫੁੱਟ ਹੈ ਜੀ। ਸੋ ਪੜ੍ਹਾਈ ਕਰੀ ਹੈ ਜੀ ਲੜਕੀ ਨੇ BA LLB। ਭੈਣ ਇਹਨਾਂ ਦੀ ਇੱਕ ਜੀ ਮੈਰਿਡ ਹੈ ਤੇ ਭਰਾ ਵੀ ਇੱਕ ਮੈਰਿਡ ਹੈ। ਕੰਮਕਾਰ ਹੈ ਜੀ ਐਡਵੋਕੇਟ, ਡਿਸਟ੍ਰਿਕਟ ਕੋਰਟ ਲੁਧਿਆਣਾ ਦੇ ਵਿੱਚ ਲੜਕੀ ਕੰਮ ਕਰਦੀ ਹੈ। ਪਰਿਵਾਰ ਦੀ ਮੰਗ ਹੈ ਜੀ ਲੁਧਿਆਣੇ ਵਾਲੇ ਹੀ ਇਹਨਾਂ ਨਾਲ ਸੰਪਰਕ ਕਰਨ ਤੇ ਵਧੀਆ ਪਰਿਵਾਰ ਦਾ ਲੜਕਾ ਹੋਵੇ ਜੀ। ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਗੱਲਬਾਤ ਕਰਕੇ ਰਿਸ਼ਤੇ ਦੀ ਪੂਰੀ ਜਾਣਕਾਰੀ ਪਰਿਵਾਰ ਦੇ ਕੋਲੋਂ ਲੈ ਸਕਦੇ ਹੋ।
ਹਾਂਜੀ, ਅਗਲਾ ਰਿਸ਼ਤਾ ਲੜਕੇ ਦਾ ਜੀ, ਨਾਮ ਰਮਨਦੀਪ ਸਿੰਘ, ਪਤਾ ਜਲੰਧਰ ਦਾ ਲੜਕਾ ਹੈ ਜੀ, ਕਾਸਟ ਰਾਮਗੜ੍ਹੀਆ ਸਿੱਖ, ਗੋਤ ਲੜਕੇ ਦਾ ਮਾਥਰੂ ਤੇ ਤਲਵਾਰ ਹੈ ਜੀ। ਉਮਰ 2 ਅਕਤੂਬਰ 1997 ਤੇ ਜਨਮ ਟਾਈਮ ਹੈ ਜੀ 12:55 PM ਦਾ ਸਮਾਂ ਹੈ ਜੀ ਸ਼ਾਮ ਦਾ। ਸੋ ਜਨਮ ਸਥਾਨ ਹੈ ਜੀ ਜਲੰਧਰ, ਕੱਦ 5 ਫੁੱਟ 6 ਇੰਚ, ਪੜ੍ਹਾਈ ਕਰੀ ਹੈ ਜੀ diploma in hotel management, diploma in graphics designing, multimedia ਦਾ ਕੰਮ ਕਰਿਆ ਜੀ ਮੁੰਡੇ ਨੇ। ਭੈਣ ਇਹਨਾਂ ਦੀ ਇੱਕ ਮੈਰਿਡ ਹੈ। ਪਿਤਾ ਦਾ ਨਾਮ ਹਰਜੀਤ ਸਿੰਘ, ਬਿਜ਼ਨਸਮੈਨ ਨੇ ਜੀ ਪਿਤਾ, ਤੇ ਮਾਤਾ ਮੋਹਿੰਦਰਜੀਤ ਕੌਰ ਇਹਨਾਂ ਦੇ ਹਾਊਸ ਵਾਈਫ ਨੇ ਜੀ। ਕੰਮਕਾਰ ਹੈ ਜੀ ਮੁੰਡਾ ਗ੍ਰਾਫਿਕਸ ਡਿਜ਼ਾਈਨਰ ਦਾ ਕੰਮ ਕਰਦਾ, ਸੈਲਰੀ 24,000 ਰੁਪਈਏ ਜੀ। ਆਪਣਾ ਘਰ ਹੈ ਜੀ ਮੁੰਡੇ ਦਾ। ਪਰਿਵਾਰ ਦੀ ਮੰਗ ਹੈ ਜੀ simple, modern, from middle class family ਵਾਲੀ ਗਰਲ ਹੋਵੇ ਜੀ। ਸੋ ਬਾਹਰ ਨੂੰ ਪਹਿਲ ਹੈ ਜੀ, ਪੀਆਰ ਗਰਲ ਹੋਵੇ, ਭਾਵੇਂ ਸੇਮ ਕਾਸਟ ਤੋਂ ਹੋਵੇ ਜੀ ਤਾਂ ਪੰਜਾਬ ਤੋਂ ਹੋਵੇ। ਨੰਬਰ ਦਿੱਤਾ ਗਿਆ ਜੀ ਪਰਿਵਾਰ ਦਾ, ਤੁਸੀਂ ਡਾਇਰੈਕਟ ਗੱਲਬਾਤ ਕਰਕੇ ਪਰਿਵਾਰ ਕੋਲ ਪੂਰੀ ਜਾਣਕਾਰੀ ਲੈ ਸਕਦੇ ਹੋ ਤੇ ਆਪਣਾ ਰਿਸ਼ਤਾ ਪੱਕਾ ਕਰ ਸਕਦੇ ਹੋ ਜੀ।